ਹਾਂ। ਹੋਰ ਵੀ ਉਹ ਦਾਲ ਦੂਲ ਦਲਣ ਦਾ ਸਿਸਟਮ ਕਿੱਦਾਂ ਸੀਗਾ?
ਉਹ
ਦਾਲ ਦਲਦੇ ਸੀਗੇ।
ਚੱਕੀਆਂ ਵੀ ਦਲੇ ਕਰਦੇ ਤੇ।
ਅੱਛਾ।
ਪਹਿਲਾਂ ਮਿੱਟੀ ਲਿਆਉਣੀ ਜੀ।
ਹਾਂ, ਹਾਂ।
ਉਹਦਾ ਫਿਰ ਥੱਲਾ ਪੱਥਣਾ।
ਅੱਛਾ।
ਉਹਦੇ ਉੱਪਰ ਤਿੰਨ ਠੁੰਮਣੇ ਜਿਹੇ ਲਾਉਣੇ ਖਾਸੇ ਬੜੇ ਬੜੇ।
ਅੱਛਾ।
ਫਿਰ ਉਹ ਸੁੱਕ ਜਾਣਾ, ਉਹ ਸਿੱਧਾ ਕਰ ਲੈਣਾ।
ਅੱਛਾ।
ਫਿਰ ਉਹਦੇ ਵਿੱਚ ਚੱਕੀ ਦਾ ਜਿਹੜਾ ਪੁੜ ਲਿਆਉਣਾ, ਹਾਂ, ਪੱਥਰ ਦਾ, ਫਿਰ ਉਹ ਲਾ ਦੇਣਾ।
ਹਾਂ, ਹਾਂ। ਅੱਛਾ।
ਉਹਦੇ ਵਿੱਚ ਇੱਕ ਕੀਲੀ ਹੁੰਦੀ ਤੀ, ਉਹ ਪੱਥਰ ਲਾ ਦੇਣਾ।
ਹੱਥਾ ਕਹਿੰਦੇ ਇਹਨੂੰ।
ਅੱਛਾ।
ਹਾਂ, ਨਾ, ਨਾ, ਹੱਥਾ ਉੱਪਰਲਾ ਹੁੰਦਾ ਮਾਂ ਜੀ, ਉਹ ਤਾਂ ਕੀਲੀ ਹੈ ਹੇਠਾਂ ਦੀ। ਫਿਰ ਉਹ ਕੀਲੀ ਵਿੱਚ ਇੱਕ ਲਾਲ ਪਾਉਣੀ ਅਸੀਂ।
ਅੱਛਾ।
ਛੋਟੀ ਜਿਹੀ ਉਹਦੀ ਲੋਹੇ ਦੀ। ਉਹਦੇ ਉੱਪਰ ਫਿਰ ਜਿਹੜਾ ਹੱਥੇ ਵਾਲਾ ਉੱਪਰਲਾ ਹੋਣਾ ਚੱਕੀ ਦਾ ਪੂੜ, ਉਹਨੂੰ ਇੱਕ ਹੱਥਾ ਲੱਗਿਆ ਵਾ ਹੁੰਦਾ ਤਾ।
ਹਾਂ, ਹਾਂ। ਅੱਛਾ ਜੀ।
ਉਹਦੇ ਵਿੱਚ ਇੱਕ ਮੰਨਵੀਂ ਹੁੰਦੀ ਤੀ ਲੱਕੜੀ ਦੀ, ਅੱਛਾ, ਗਲੀ ਵਾਲੀ। ਫਿਰ ਉਹਦੇ ਉੱਪਰ ਰੱਖ ਦੇਣਾ।
ਅੱਛਾ ਜੀ।
ਸੁੱਕ ਗਈ ਉਹ, ਸੁੱਕੇ ਤੇ ਬਾਅਦ ਰਾਹ ਵੀ ਰੱਖ ਲੈਣਾ ਉਹਨੂੰ, ਹਾਂ, ਛੋਟਾ ਜਿਹਾ ਦਾਲ ਨਿਕਲਣੇ ਨੂੰ।
ਹਾਂਜੀ, ਹਾਂਜੀ।
ਬਸ ਫਿਰ ਦਾਲ ਚੱਕੀ ਚ ਲਾ ਦੇਣੀ, ਦਾਲ ਪਾਈ ਜਾਣੀ, ਉਹ ਕਰੀ ਜਾਣੀ, ਦਲੀ ਜਾਣੀ। ਫਿਰ ਜੇ ਬਰੀਕ ਦਲਣੀ ਆ ਤਾਂ ਲਾਲ ਗੇਲੇ ਕਰ ਲੈਣੀ, ਜੇ ਮੋਟੀ ਦਲਣੀ ਦੋ ਫਾੜੀ ਤਾਂ ਉੱਪਰ ਲੀਰ ਦੀ ਲਾਲ ਜਿਹੀ ਬਣਾ ਕੇ ਇੱਕ ਹੋਰ ਉਹ ਉੱਪਰ ਰੱਖ ਦੇਣੀ। ਫਿਰ ਐਨ ਦੋ ਫਾੜਾ ਹੋ ਜਾਣੀ ਆ। ਫਿਰ ਉਹ ਧੋ ਕੇ ਧਰ ਲੈਣੀ ਆ।
ਵਾਹ ਜੀ।
ਹਾਂ, ਚਾਹੇ ਤੁੜਕੇ ਵਾਲੀ ਬਣਾ ਲਓ, ਚਾਹੇ ਇੱਕਣੀ ਬਣਾ ਲਓ। ਵਧੀਆ ਸਵਾਦ ਬਣਦੀ ਤੀ ਬਹੁਤ।
ਤੁੜਕੇ ਵੀ ਸਰ੍ਹੋਂ ਤੇਲ ਕਾ ਕਰਦੇ ਜ਼ਿਆਦਾ।
ਅੱਛਾ।
ਘਰ ਦੇ, ਘਰ ਦੇ।
ਰਾਏ ਦਾ ਤੇਲ ਹੁੰਦਾ ਤਾ, ਆਹ ਗੋਭੀ ਸਰ੍ਹੋਂ ਤਾਂ ਮਿੱਠੀ ਆ।
ਗੋਭੀ ਸਰ੍ਹੋਂ ਘਰ ਦੇ, ਜਾਂ ਤੋੜੀਏ ਦਾ ਹੁੰਦਾ।
ਰਾਏ ਦਾ ਤੇਲ ਹੁੰਦਾ ਤਾ ਜ਼ਿਆਦਾ। ਹਾਂ, ਤੋੜੀਏ ਦਾ ਕੌੜਾ ਹੁੰਦਾ ਤਾ, ਰਾਏ ਦਾ ਬਹੁਤ ਸਵਾਦ ਹੁੰਦਾ ਤਾ।
ਤਾਂ ਦੇਖੋ, ਬਹੁਤ ਕੰਮ ਕੀਤੇ, ਚੱਕੀਆਂ ਚਲਾਈਆਂ, ਦਰੀਆਂ ਬੁਣੀਆਂ।
ਲੈ, ਟੇਰਨ ਐ ਜਿਹੜੇ ਖੇਸ ਬੁਣਦੇ ਤੇ, ਨਿਚਲੇ ਬਣਾ ਲੈਣੇ ਕੱਤ ਕੇ, ਫਿਰ ਟੇਰਨ ਹੁੰਦੇ ਤੇ।
ਹਾਂ, ਹਾਂ।
ਇੱਕ ਜਿਹੜਾ ਤਿੱਖਾ ਜਿਹਾ ਹੁੰਦਾ ਤਾ, ਉੱਪਰ ਦਾ ਹੁੰਦਾ ਮੁੜਮਾ ਜਿਹਾ, ਉਹਦੇ ਨਾਲ ਟੇਰ ਕੇ ਅੱਟੀਆਂ ਬਣਾਉਣੀਆਂ, ਅੱਟੀਆਂ ਬਣਾ ਬਣਾ ਕੇ ਫਿਰ ਉਹ ਦੇਣੇ ਜਲਾਹੇ ਕੋਲ ਬੁਣਨੇ ਨੂੰ, ਤਾਂ ਖੇਸ ਬੁਣ ਕੇ ਦਿੰਦੇ ਤੇ। ਇਸ ਤਰ੍ਹਾਂ ਚਲਾਈ ਜਾਣਾ ਬੈਠਿਆਂ ਨਾਲ। ਦੇਖ ਲਓ, ਖੇਤਾਂ ਦੇ ਕੰਮ ਕਰਕੇ ਆਣ ਕੇ ਪੀੜ੍ਹੀ ਡਾਹ ਲੈਣੀ, ਖਾਸਾ ਖਾਸਾ ਸੂਤ ਅਸੀਂ ਟੇਰ ਦਿੰਦੇ ਤੇ ਐਨ 5-5 ਕਿੱਲੋ। ਕੁਛ ਨਹੀਂ ਤਾਂ ਦੁਖਦਾ, ਸਭ ਬਾਹਾਂ ਬੂਹਾਂ ਠੀਕ ਤੀਆਂ।
ਚੱਕੀ ਵੀ ਚਲਾਉਣੀ, ਉਹ ਬਾਹਾਂ ਬੂਹਾਂ ਠੀਕ ਰਹਿੰਦੀ।
ਚੱਕੀ ਵੀ ਚਲਾਈ। ਹਾਂਜੀ।
ਮੋਢਿਆਂ ਦੀ ਵਰਜਿਸ਼ ਪੂਰੀ ਹੁੰਦੀ ਸੀ ਨਾ?
ਹਾਂਜੀ, ਹਾਂਜੀ। ਖੁਰਪੇ ਬਹੁਤ ਚਲਾਏ ਅਸੀਂ ਤਾਂ ਜੀ, ਕਹੀਆਂ ਵੀ ਚਲਾਈਆਂ, ਦੇਖ ਲਓ।